ਅੱਜ ਨਾ ਯਾਰ ਟਾਈਲਾਂ ਪੁੱਛ ਕੇ ਆਉਣੀਆਂ ਆਪਾਂ, ਲਾਉਣੀਆਂ ਸੀਗੀਆਂ, ਫੈਕਟਰੀ 'ਚ ਜਾ ਕੇ ਆਉਣਾ ਬੰਦੇ ਕੋਲ। ਕੱਟ ਦੇ।
ਗਾਹਕ ਨਹੀਂ ਆਇਆ ਟੈਲਾਂ ਲੈਣ। ਉਹ ਆਉਂਦਾ ਬੰਦਾ ਇੱਕ।
ਭਾਈ, ਟਾਈਲਾਂ ਕਿਵੇਂ ਲਾਈਆਂ ਏ?
ਟੈਲਾਂ ਭਾ ਪੈਰਿਆਂ ਤੇ ਲਾਈਆਂ।
ਇਹ ਬਾਂਦੀਆਂ ਕਾਹਦੀਆਂ ਏ?
ਇਹ ਸੀਮੈਂਟ ਬੱਜਰੀ ਰੇਤਾ ਦੀਆਂ
ਮੈਨੂੰ ਗੁਰੂਆ ਤੇਲ 'ਚ ਤਲੀਆਂ ਲੱਗਦੀਆਂ ਢੋਲੀਆਂ।
ਨਹੀਂ ਨਹੀਂ ਭਾ, ਤੇਲ ਚ ਨਹੀਂ ਲੱਗੀਆਂ।
ਆਹਾਂ, ਇਹਦਾ ਵਜਨ ਵਜਨ ਕਿੰਨਾ ਕੁ ਬਣ ਜਾਂਦਾ? ਜਿਵੇਂ ਕਿ ਆਪਾਂ ਟਰੱਕ ਟਰੁੱਕ ਚੜਾਉਣੇ, ਜਿਵੇਂ ਨਾ ਆਪਣੀਆਂ ਗੱਡੀਆਂ ਚੱਲਦੀਆਂ, ਉਹ ਸਹਿ ਲੈਣਗੀਆਂ ਵਜਨ ਇਹ?
ਹਾਂ ਹਾਂ, ਸਹਿ ਲੈਣਗੇ, ਘੋੜੇ ਚੜ੍ਹਦੇ ਇੱਥੇ।
ਅੱਛਾ, ਘੋੜੇ ਚੜ੍ਹਦੇ ਆ। ਇਹ ਭਰਦਾ ਕੌਣ ਆ?
ਬੰਦੇ ਭਰਦੇ ਆ, ਹੋਰ ਬਾਂਦਰ ਭਰਨਗੇ ਇਹਨਾਂ ਨੂੰ?
ਆਹਾਂ, ਬਾਕੀ ਤਾਂ ਠੀਕ ਆ। ਤੇ ਇਹਦਾ ਨਾਂ ਕੀ ਲੈਂਦੇ ਆ, ਕਿੰਨੇ ਇੰਚ ਦੀ ਆ ਇਹ?
ਚੌਵੀ ਇੰਚ ਦੀ।
ਚੌਵੀ ਦੀ? ਮੈਨੂੰ ਗੁਰੂਆ ਸਾਢੇ ਤਿੰਨ ਕੁ ਦੀ ਲੱਗਦੀ ਆ।
ਨਹੀਂ ਭਾ, ਚੌਵੀ ਇੰਚ ਦੀ ਆ, ਤੋਲ ਕੇ ਵੇਖ ਲਾ, ਚੱਕ ਕੇ ਵੇਖ ਲਾ ਨਾਲੇ।
ਹਾਂ ਵੇ, ਵਜਨ ਤਾਂ ਵਾਹਵਾ ਬਣਦਾ ਨਾ ਇਹਦਾ।
ਸਿਰ 'ਚ ਮਾਰ ਕੇ ਵੇਖ ਲਾ, ਸਿਰ ਤੇ ਫੁੱਟ ਜੂਗਾ ਤੇਰਾ।
ਹਾਂ, ਨਹੀਂ, ਸਿਰ ਤਾਂ ਕਾਹਦੇ ਲਈ ਫੋੜਨਾ।